ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਤੁਸੀਂ ਸਾਰੇ ਦੇਖ ਰਹੇ ਹੋ ਕਿ ਪੰਜਾਬ ਵਿੱਚ ਤਾਂ ਹਨੇਰਗਰਦੀ ਮਚਾਈ ਹੋਈ ਆ ਬੋਕਰ ਪਾਰਟੀ ਦੀ ਸਰਕਾਰ ਨੇ ਕਿਵੇਂ ਕੱਲ ਆਡੀਓ ਵਾਇਰਲ ਹੋਈ ਐਸਐਸਪੀ ਪਟਿਆਲਾ ਦੀ ਸ਼ਾਇਦ ਉਹਦਾ ਨਾਮ ਵਰੁਣ ਸ਼ਰਮਾ ਜਾਂ ਕੁਝ ਇਸ ਤਰ੍ਹਾਂ ਦਾ ਉਹ ਆਫਸਰਸ ਨਾਲ ਕਾਨਫਰੰਸ ਕਾਲ ਕਰ ਰਿਹਾ ਵਾ ਔਰ ਉਸ ਕਾਨਫਰੰਸ ਕਾਲ ਵਿੱਚ ਸ਼ਰਯਾਮ ਹਦਾਇਤ ਦੇ ਰਿਹਾ ਵਾ ਕਿ ਜੇ ਬੰਦੇ ਚੱਕਣੇ ਆ ਪੇ ਉਮੀਦਵਾਰ ਵਿਰੋਧੀਆਂ ਦੇ ਜਾਂ ਉਹਨਾਂ ਨੂੰ ਰੁਕਣਾ ਪਿਆ ਤਾਂ ਉਹਨਾਂ ਦੇ ਘਰਾਂ ਦੇ ਵਿੱਚ ਹੀ ਰੋਕ ਲੈਣਾ ਯਾ ਰਾਹ ਦੇ ਵਿੱਚ ਰੋਕ ਰਹਿਣਾ ਸਰਕਾਰੀ ਬਿਲਡਿੰਗ ਦੇ ਵਿੱਚ ਜਦੋਂ ਆਣ ਕੇ ਤੁਸੀਂ ਰੋਕੋਗੇ ਨਾ ਤੇ ਫੇਰ ਬੜੀ ਬਦਨਾਮੀ ਹੁੰਦੀ ਉਸ ਕੱਲ ਦੀ ਔਰ ਇਹ ਆਡੀਓ ਸਾਰੀ ਦੁਨੀਆ ਨੇ ਸੁਣ ਲਈ ਸੋ ਇਹਦਾ ਮਤਲਬ ਕਿ ਪੁਲਿਸ ਜਿਹੜੀ ਆ ਉਹ ਬੋਕਰ ਪਾਰਟੀ ਦੀ ਹੱਥ ਠੁੱਕਾ ਬਣ ਕੇ ਕੰਮ ਕਰ ਰਹੀ ਹੈ ਐਨ ਉਸ ਤਰੀਕੇ ਨਾਲ ਸਾਡੇ ਹਲਕੇ ਪੁਲੱਤ ਵਿੱਚ ਪਿਛਲੇ 4-3-4 ਦਿਨ ਤੋਂ ਪੁਲਿਸ ਨੇ ਪੂਰੀ دہشت ਪਾਈ ਹੋਈ ਆ ਕਿ ਕਿਸੇ ਤਰੀਕੇ ਨਾਲ ਕਾਂਗਰਸ ਪਾਰਟੀ ਦੇ ਖਹਿਰਾ ਸਾਹਬ ਦੇ ਉਮੀਦਵਾਰਾਂ ਨੂੰ ਲੜਨ ਹੀ ਨਾ ਦਿੱਤਾ ਜਾਵੇ ਲੇਕਿਨ ਉਹ ਅਕਾਲਪੁਰਖ ਵਾਹਿਗੁਰੂ ਤੇ ਤੁਹਾਡੇ ਵਰਗੇ ਜਿਹੜੇ ਵਿਸ਼ਪ ਚ ਬੈਠੇ ਪੰਜਾਬੀ ਨੇ ਉਹਨਾਂ ਦੀਆਂ ਅਰਦਾਸਾਂ ਨੇ ਨਤੀਜਾ ਇਹ ਹੋਇਆ ਕਿ ਸਾਰੀਆਂ ਅੜਚਨਾਂ ਦੇ ਬਾਵਜੂਦ ਅਸੀਂ 22 ਦੇ 22 ਉਮੀਦਵਾਰ ਆਪਣੇ ਬਲਾਕ ਸੰਮਤੀਆਂ ਦੇ ਕੱਲ ਕਾਗਜ਼ ਦਾਖਲ ਕਰਾਉਂਦੇ ਨੇ ਤੇ ਤਿੰਨ ਸਾਡੇ ਹਲਕੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਪੰਨੀਆਂ ਉਹ ਦਾਖਲ ਕਰਾਉਂਦੇ ਲੇਕਿਨ ਕੋਈ ਜਿਵੇਂ ਕਹਿੰਦੇ ਕਿ ਬੁਖਲਾਹਟ ਵਿੱਚ ਆਏ ਹੋਏ ਨੇ ਔਰ ਬੁਖਲਾਹਟ ਇਹ ਆ ਕਿ ਉਹਨਾਂ ਨੇ ਝੂਠੇ ਪਰਚੇ ਦਰਦ ਸ਼ੁਰੂ ਕਰਤੇ ਹਲਕਾ ਭਲਾਤ ਵਿੱਚ ਪੈਸੇ ਦਾ ਪਿਛਲੇ ਕਾਫੀ ਅਰਸੇ ਤੋਂ ਕੋਈ ਘੱਟੋ ਘੱਟ 100 ਬੰਦਾ ਝੂਠੇ ਪਰਚਿਆਂ 'ਚ ਇਨਵੋਲ ਕੀਤਾ ਲੇਕਿਨ ਇਲੈਕਸ਼ਨ ਵਿੱਚ ਆਣ ਕੇ ਜਦੋਂ ਤੁਸੀਂ ਝੂਠੇ ਪਰਚੇ ਔਰ ਡਾਇਰੈਕਟਲੀ ਕੈਂਡੀਡੇਟ ਤੇ ਕਰਾਉਨੇ ਹੋ ਇਹਦਾ ਮਤਲਬ ਤੁਹਾਡੀ ਬੁਖਲਾਹਟ ਜਗ ਜ਼ਾਹਰ ਆ ਤੁਸੀਂ ਹਾਰ ਕਬੂਲ ਚੁੱਕੇ ਹੋ ਮੋਕਰ ਇੱਥੇ ਭਲਾਤ ਵਿੱਚ ਆਪਣੀ ਹਾਰ ਕਬੂਲ ਚੁੱਕੀ ਆ ਹੁਣ ਉਹ ਪੁਲਿਸ ਦੇ ਸਹਾਰੇ ਇਲੈਕਸ਼ਨ ਲੜ ਰਹੀ ਆ ਤੇ ਮੈਂ ਇਹਨਾਂ ਨੂੰ ਚੰਗਾ ਪੁਲਿਸ ਵਾਲੇ ਅਫਸਰਾਂ ਨੂੰ ਮੈਂ ਸੁਗਲ ਵੀ ਕੀਤਾ ਕਿ ਤੁਸੀਂ ਡਾਇਰੈਕਟਲੀ ਆਣ ਕੇ ਸਾਡੇ ਨਾਲ ਬਲੌਕ ਸੰਪਤੀ ਤੇ ਜ਼ਰਾ ਪਰ ਕੁਛ ਕਾਹਦੇ ਲਈ ਪਿੱਛੇ ਲੁਕਦੇ ਹੋ ਵਰਦੀ ਸਮੇਤ ਆਜੋ ਕਿ ਇੱਕ ਐਸਐਚਓ ਨੂੰ ਲਾ ਦਿਓ ਇੱਕ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਦੂਜੇ ਐਸਐਚਓ ਨੂੰ ਲਾ ਦਿਓ ਦੂਜੇ ਜ਼ਿਲ੍ਹਾ ਪ੍ਰੀਸ਼ਦ ਦਾ ਤੇ ਆਣ ਕੇ ਇਲੈਕਸ਼ਨ ਲਾ ਲਓ ਸਾਡੇ ਨਾਲ ਹੁਣ ਹੋਇਆ ਇਸ ਕੱਲ ਪਰਸੋ ਦਾ ਇਹ ਆ ਕਿ ਇੱਕ ਐਫਆਈਆਰ ਨੰਬਰ 251 ਪੁਲਿਸ ਸਟੇਸ਼ਨ ਸੁਭਾਨਪੁਰ ਵਿੱਚ ਦਰਜ ਕੀਤੀ ਜਾਂਦੀ ਆ 14 ਨਵੰਬਰ ਨੂੰ ਅਖੇ ਜੀ ਹੜਾਂ ਦੇ ਵਿੱਚ ਜਿਹੜਾ ਸਮਾਨ ਆਇਆ ਸਰਕਾਰੀ ਉਹ ਪਲੱਥ ਵਿੱਚ ਚੰਗੇ ਚੰਗੇ ਬੰਦਿਆਂ ਨੇ ਚੋਰੀ ਕਰਤਾ ਐਵੇਂ 50 60 ਕਿਲੋ ਅਚਾਰ ਦੀਆਂ ਗੰਡਾਂ ਦੀ ਚੋਰੀ ਹੋ ਗਈ ਜੀ ਇਹ ਹਸੋ ਹੀ ਨਹੀਂ ਐਫ ਆਰ ਦਰਜ ਕੀਤੀ ਹੜਾਂ ਦੇ 4 ਮਹੀਨੇ ਬੀਤਣ ਤੋਂ ਬਾਅਦ ਹੁਣ ਦਰਜ ਕੀਤੀ ਔਰ ਜਿਹੜਾ ਅਸਲ ਜਿਹੜਾ ਉਦੋਂ ਜਦੋਂ ਇਹਨਾਂ ਨੇ ਇਲਜ਼ਾਮ ਲਾਇਆ ਸੀ ਕਿਸਾਨ ਜੱਥੇਬੰਦੀਆਂ ਦੇ ਆਗੂਆਂ ਤੇ ਉਥੇ ਧਰਨਾ ਲੱਗਾ ਸੀ ਹਜ਼ਾਰ ਬੰਦੇ ਦਾ ਉਦੋਂ ਡਰਦੀ ਪੁਲਿਸ ਤੇ ਐਡਮਿਨਿਸਟ੍ਰੇਸ਼ਨ ਭੱਜ ਗਈ ਕੁਛ ਨਹੀਂ ਕੀਤਾ 4 ਮਹੀਨੇ ਬਾਅਦ ਚੋਰਾ ਵਾਂਗੂ ਇੱਕ ਐਫ ਆਰ ਦਰਜ ਕਰਤੀ ਔਰ ਉਸ ਐਫ ਆਰ ਵਿੱਚ ਪਹਿਲਾਂ ਆਲਰੇਡੀ ਜਿਹੜੇ ਬੰਦੇ ਅਰੈਸਟ ਕੀਤੇ ਸੀਗੇ ਉਹਨਾਂ ਚ ਦੋ ਕਿਸਾਨ ਆਗੂ ਸੀ ਨਿਰਮਲ ਸਿੰਘ ਮੰਡ ਤੇ ਸਰਬਜੀਤ ਸਿੰਘ ਸੋਨੂ ਉਹਨਾਂ ਨੂੰ ਜੇਲ੍ਹ ਜਾਣਾ ਪਿਆ ਉਹਨਾਂ ਦੀ ਰੈਗੂਲਰ ਬੇਲ ਹੋਈ ਤੇ ਮੇਰੇ ਖਿਆਲ ਪੰਜ ਬੰਦੇ ਹੋਰ ਨਾਮਜ਼ਦ ਕੀਤੇ ਸਿਗੇ ਜਿਹਦੇ ਵਿੱਚ ਰਿਸ਼ਪਾਲ ਸਿੰਘ ਬੱਚਾ ਜੀ ਵੀ ਸੀ ਤੇ ਚੱਕੋ ਕੀ ਪਿੰਡ ਦੇ ਆਪ ਜਿਹੜਾ ਹੁਣ ਉਮੀਦਵਾਰ ਹੈ ਉਹ ਵੀ ਸੀਗੇ ਉਹਨਾਂ ਦੀ ਐਂਟੀਸੀਪੇਟਰੀ ਬੇਲ ਹੋ ਗਈ ਐਂਟੀਸੀਪੇਟਰੀ ਬੇਲ ਦੇ ਬਾਵਜੂਦ ਕੱਲ ਗੁਰਜੀਤ ਸਿੰਘ ਦੇ ਘਰ ਜਿਹੜਾ ਸਾਡਾ ਉਮੀਦਵਾਰ ਆ ਚੱਕੋ ਕੀ ਬਲਾਕ ਸੰਮਤੀ ਦਾ ਉਹਦੇ ਘਰ ਪੁਲਿਸ ਭੇਜੇਗਾ ਇੱਥੇ ਹੀ ਬਸ ਨਹੀਂ ਕੱਲ ਇੱਕ ਜਿਮਨੀ ਪਾ ਕੇ ਨਾ ਉਸੇ ਹੀ ਐਫ ਆਈ ਆਰ ਵਿੱਚ ਇੱਕ ਸਿੰਪਲ ਸਟੇਟਮੈਂਟ ਲੈ ਕੇ ਇੱਕ ਸ਼ਰਾਬੀ ਹੰਕਾਰੀ ਜਿਹਾ ਸਰਪੰਚ ਹੈ ਇਹਨਾਂ ਦਾ ਚੱਕੂ ਕੀ ਪਿੰਡ ਦਾ ਆਪ ਉਮੀਦਵਾਰ ਆ ਬੋਕਰ ਪਾਰਟੀ ਦਾ ਉਹ ਦੂਜੇ ਉਮੀਦਵਾਰਾਂ ਦੇ ਡਾਇਰੈਕਟਲੀ ਉਸਨੇ ਜਿਹੜੇ ਸੀਗੇ ਉਹ ਨਾਮ ਲਿਖਾਉਣੇ ਸ਼ੁਰੂ ਕਰ ਦਿੱਤੇ ਔਰ ਉਹਨਾਂ ਵਿੱਚ ਹੁਣ ਮੈਂ ਉਹ ਅੱਛੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਿਓ ਉਹਨਾਂ ਨੇ ਟਾਰਗੇਟ ਕੀਤੇ ਨੇ ਜਿਹੜੇ ਸਾਡੇ ਡਾਇਰੈਕਟਲੀ ਉਮੀਦਵਾਰ ਸੀ ਜਿਵੇਂ ਮੇਰੇ ਖੱਬੇ ਪਾਸੇ ਸਰਦਾਰ ਪੂਰਨ ਸਿੰਘ ਆ ਲਖਣ ਕੇ ਪੱਡੇ ਸਾਦਾ ਬਹੁਤ ਵੱਡਾ ਪਿੰਡ ਆ ਇਹ ਸਾਡਾ ਬਲਾਕ ਸੰਤੀ ਦਾ ਉਮੀਦਵਾਰ ਡਾਇਰੈਕਟਲੀ ਇਹਦਾ ਨਾਮ ਨਾਮਜ਼ਦ ਕਰਤਾ ਤਾਂ ਚੋਰੀ ਦੀ ਗੰਡਾਂ ਦੀ ਚੋਰੀ ਆਚਾਰ ਦੀਆਂ ਕੁਝ ਗੰਡਾਂ ਦੀ ਚੋਰੀ ਵਿੱਚ ਇਹਨਾਂ ਦਾ ਕੋਈ ਸਰਵੇ ਉੱਥੇ ਸੇਵਾ ਚਲਦੀ ਨਹੀਂ ਇਹ ਆਪਣਾ ਕੰਮ ਕਿਰਤ ਕਰਨ ਵਾਲੇ ਬੰਦੇ ਨੇ ਤੋਂ ਪੂਰਨ ਸਿੰਘ ਨੂੰ ਨਾਮਜ਼ਦ ਕਰਤਾ ਦੂਸਰਾ ਸਾਡੇ ਭੈਣ ਜੀ ਜਿਹੜੇ ਨੇ ਨਰਿੰਦਰਜੀਤ ਕੌਰ ਜੀ ਇਹ ਨਰਿੰਦਰ ਨਰਿੰਦਰਜੀਤ ਕੌਰ ਜੀ ਇਹ ਐਮਏ ਬੀਐਡ ਨੇ ਔਰ ਪੜੇ ਲਿਖਿਆ ਪਰਿਵਾਰ ਆ ਉਹਨਾਂ ਦੇ ਹਸਬੰਦ ਨੂੰ ਕਿਉਂਕਿ ਇਹ ਜ਼ਿਲ੍ਹਾ ਪ੍ਰੇਸ਼ਰ ਲੜ ਰਹੇ ਨੇ ਨੰਗਲ ਲੋਬਾਣਾ ਜ਼ੋਨ ਦੇ ਇਹਨਾਂ ਦੇ ਹਸਬੰਦ ਪ੍ਰੋਫੈਸਰ ਜਸਵਿੰਦਰ ਸਿੰਘ ਪਿੰਜੀ ਸਰਪੰਚ ਵੀ ਨੇ ਪਿੰਡ ਦੇ ਫੁਰਦ ਔਰ ਇਹ ਵੀ ਬਲੌਕ ਸਮਤੀ ਦੇ ਸਾਡੇ ਰਹੇ ਨੇ ਮੈਂਬਰ ਪਿਛਲੀ ਵਾਲੀ ਦੇ ਤਾਂ ਇਹ ਨਾਲ ਲੜ ਸਕਣ ਇਹਨਾਂ ਨੂੰ ਨਾਮਜ਼ਦ ਕਰਤਾ ਸਰਦਾਰ ਜਸਵਿੰਦਰ ਸਿੰਘ ਨੂੰ ਕੂਕਾ ਪਿੰਡ ਆ ਇਹਨਾਂ ਦਾ ਸਾਡੇ ਹਲਕੇ ਦੇ ਵਿੱਚ ਤੀਸਰਾ ਇੱਕ ਹੋਰ ਵੱਡਾ ਹਾਸੋਣੀ ਗੱਲ ਹੋਈ ਹੁਣ ਦੇਖਿਆ ਕਿ ਹੋਰ ਕਿਹੜੇ ਕਿਹੜੇ ਬੰਦੇ ਨਾਮਜ਼ਦ ਕੀਤੇ ਜਾਣ ਐਵੇਂ ਅਣਪਛਾਤਿਆਂ ਵਿੱਚ ਨਾਮ ਛੱਡਿਆ ਹੋਇਆ ਸੀਗਾ ਆ ਮੇਰੇ ਪਿੱਛੇ ਸਰਦਾਰ ਗੁਰਮੀਤ ਸਿੰਘ ਨੇ ਇਹ ਬੋਤਾਲੇ ਪਿੰਡ ਦੇ ਮੌਕੇ ਦੇ ਸਰਪੰਚ ਨੇ ਔਰ ਜਦੋਂ ਸਾਰੀ ਹੜਾ ਦੀ ਦਾਸਤਾਨ ਜੋ ਵਰਤਾਰਾ ਹੋਇਆ ਹੜ ਤਾਂ ਆਪਾਂ ਸਾਰੇ ਜਾਣਦੇ ਨੇ ਕਿ ਜੁਲਾਈ ਤੇ ਪਹਿਲੇ ਹਫਤੇ ਅਗਸਤ ਵਿੱਚ ਹੀ ਆਏ ਨਾ ਉਸ ਤੋਂ ਬਾਅਦ ਤਾਂ ਨਹੀਂ ਹੜ ਆਇਆ ਉਸ ਤੋਂ ਬਾਅਦ ਤਾਂ ਥੋੜੀ ਹੌਲੀ-ਹੌਲੀ ਅਖੇ ਜੀ ਇਹਨਾਂ ਸਮੇਤ ਗੁਰਮੀਤ ਸਿੰਘ ਸਮੇਤ ਪੰਜ ਬੰਦੇ ਪਿੰਡ ਬੁਤਾਲੇ ਦੇ ਨਾਮਜ਼ਦ ਕੀਤੇ ਆ ਸਾਰੇ ਖੜੇ ਨੇ ਗੁਰਸਿੱਖ ਵਿਅਕਤੀ ਗੁਰਦੁਆਰੇ ਦੇ ਪ੍ਰਧਾਨ ਸਮੇਤ ਪੰਜ ਬੰਦੇ ਉਹਦੇ ਚ ਨਾਮਜ਼ਦ ਕਰਤੇ ਔਰ ਸਭ ਤੋਂ ਇੰਪੋਰਟੈਂਟ ਗੱਲ ਆ ਗੁਰਮੀਤ ਸਿੰਘ ਦੇ ਪਾਸਪੋਰਟ ਦੀ ਕਾਪੀ ਆ ਜੀ ਆ ਦੇਖ ਲਓ ਤੁਸੀਂ ਔਰ ਹੋਇਆ ਕਿ ਜਦੋਂ ਇਲਜ਼ਾਮ ਲਾਰੇ ਨੇ ਗੁਰਮੀਤ ਸਿੰਘ ਤਾਂ ਇੰਡੀਆ ਪਰਤਿਆਈ ਕੈਨੇਡਾ ਗਏ ਸੀ ਸਰੀ ਗਏ ਸੀਗੇ 27 ਤਰੀਕ ਨੂੰ ਵਾਪਸ ਇੰਡੀਆ ਆਏ ਨੇ ਜੀ ਪਰ ਕਿਉਂਕਿ ਸਾਡੇ ਮਿੱਤਰ ਨੇ ਪਿੰਡ ਦਾ ਸਰਪੰਚ ਆ ਇਹਨਾਂ ਦਾ ਜਿਹੜਾ ਉੱਥੇ ਪਿੰਡ ਦਾ ਵਿਰੋਧੀ ਹੈਗਾ ਇੱਕ ਮਹਾ ਆਈ ਵੁੱਡ ਸੇ ਮੌਕਾ ਪ੍ਰਸਤ ਬੰਦਾ ਉਹਨੇ ਕਿਹਾ ਚੰਗਾ ਇਹਨਾਂ ਦਾ ਵੀ ਨਾਮ ਪਾ ਦਿਓ ਹੁਣ ਇਹਨਾਂ ਦਾ ਗੁਰਮੀਤ ਸਿੰਘ ਦਾ ਵੀ ਨਾਮ ਪਾਤਾ ਜਦ ਕਿ ਇੰਡੀਆ ਹੀ ਹੈ ਨਹੀਂ ਸੀਗੇ ਤੋ ਹੁਣ ਮੈਂ ਇਸ ਤੋਂ ਇਲਾਵਾ ਮੈਂ ਮੈਂ ਸਮਝਦਾ ਇਹਨਾਂ ਤੋਂ ਜ਼ਿਆਦਾ ਬਦਲਾਖੋਰੀ ਕੀ ਹੋ ਸਕਦੀ ਹੈ ਔਰ ਮੈਂ ਕੱਲ ਚੌਣ ਰਾਜ ਕਮਿਸ਼ਨ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੈ ਰਾਜਕਮਲ ਚੌਧਰੀ ਉਹਨਾਂ ਨੂੰ ਬਹੁਤ ਰੈਪ੍ਰেজentationਸ ਭੇਜਦੀਆਂ ਈਮੇਲ ਦੇ ਉੱਤੇ ਜਿਹੜੇ ਸਾਡੇ ਪੁਲਿਸ ਦੇ ਆਬਜ਼ਰਵਰ ਲਾਏ ਨੇ ਏ ਡੀ ਜੀ ਪੀ ਉਹਨਾਂ ਨੂੰ ਬਹੁਤ ਰੈਪ੍ਰেজentationਸ ਭੇਜਦੀਆਂ ਅੱਜ ਆਪਣੇ ਕਬੂਤਖਲਾ ਦੇ ਐਸ ਐਸ ਪੀ ਨਾਲ ਮੈਂ ਗੱਲ ਕੀਤੀ ਆਪਣੇ ਇਲਾਕੇ ਦੇ ਡੀ ਐਸ ਪੀ ਨਾਲ ਗੱਲ ਕੀਤੀ ਮੈਂ ਖਿਆਲ ਇੰਨੀ ਹਨੇਰਗਰਦੀ ਤੁਸੀਂ ਕਹਿੰਦੇ ਆ ਬੋਕਰ ਪਾਰਟੀ ਨੂੰ ਪੁੱਛਣਾ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ ਤੁਸੀਂ ਰੋਜ਼ ਉੱਠ ਕੇ ਇਹੀ ਬਿਆਨ ਦਿੰਦੇ ਨੇ ਕਿ 70 ਸਾਲ ਮੇਂ ਕੁਝ ਨਹੀਂ ਕੀਤਾ ਪੁਰਾਣੀ ਪਾਰਟੀਆਂ ਨੇ ਤੇ 70 ਸਾਲ ਚ ਇਹ ਵੀ ਕਦੀ ਨਹੀਂ ਹੋਇਆ ਸੀਗਾ ਕਿ ਤੁਸੀਂ ਕੈਂਡੀਡੇਟਾਂ ਦੇ ਕਾਗਜ਼ ਲੈ ਕੇ ਪਾੜ ਕੇ ਭੱਜ ਜਾਓ ਕਦੀ 70 ਸਾਲਾਂ ਚ ਇਹ ਵੀ ਹੋਇਆ ਨਹੀਂ ਸੀਗਾ ਕਿ ਕੇਐਸਐਸਪੀ ਕਾਨਫਰੰਸ ਕਾਲ ਤੇ ਆਪਣੇ ਅਫਸਰਾਂ ਨੂੰ ਕਹਿ ਰਿਹਾ ਕਿ ਵਿਰੋਧੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਐਮਐਲਏ ਨੂੰ ਪੁੱਛ ਕੇ ਤੇ ਉਹਨਾਂ ਨੂੰ ਚੱਕ ਲੋ ਉਹਨਾਂ ਦੇ ਘਰਾਂ ਦੇ ਵਿੱਚ ਹੀ ਤੇ ਉਹੀ ਸਾਡੇ ਕੋਲ ਰੈਪਲੀਕੇਟ ਹੋਇਆ ਵਾ ਇੱਥੇ ਜਿਹੜਾ ਜਮਾਨਤ ਜਬਤ ਬੰਦਾ ਜਿਹੜਾ ਜਿਹਦਾ ਕੋਈ ਵਕਾਰ ਨਹੀਂ ਹੈ ਸਿਰਫ ਪੁਲਿਸ ਦੇ ਸਿਰ ਦੇ ਉੱਤੇ ਆਪਣੀ ਪੋਲਿਟਿਕਸ ਕਰ ਰਿਹਾ ਉਹਨੇ ਆ ਸੱਤ ਬੰਦੇ ਪਹਿਲਾਂ ਨਾਮਜ਼ਦ ਕੀਤੇ ਇੱਕ ਐਫ ਆਰ ਇੱਕ ਜਿਮਨੀ ਪਾ ਕੇ ਅੱਠ ਬੰਦੇ 15 ਸਾਡੇ ਬੰਦਿਆਂ ਦੇ ਰਿਸਪੈਕਟੇਬਲ ਸਰਪੰਚ ਵਰਗੇ ਬਲੌਕ ਬਲੌਕ ਸੰਮਤੀ ਦੇ ਮੈਂਬਰਾਂ ਵਰਗੇ ਬਲੌਕ ਸੰਮਤੀ ਦੇ ਕੈਂਡੀਡੇਟਾਂ ਵਰਗੇ ਉਹ ਚੱਕ ਕੇ ਨਾਮਜ਼ਦ ਕਰਤੇ ਇਹਦਾ ਮਤਲਬ ਸਿਰਫ ਇਹੀ ਆ ਕਿ ਉਹ ਬਹੁਤ ਘਬਰਾਏ ਹੋਏ ਨੇ ਉਹ ਡਰੇ ਹੋਏ ਨੇ ਔਰ ਉਹਨਾਂ ਦਾ ਵਾਸ ਚੱਲੇ ਤਾਂ ਇਹ ਚੋਣ ਹੋਣੀ ਨਾ ਦੇਣ ਔਰ ਡਾਇਰੈਕਟਲੀ ਜਿਹੜੀ ਹੈਗੀ ਆ ਇਲੈਕਸ਼ਨ ਜਦੋਂ ਕੱਲ ਮੈਂ ਸੁਣ ਰਿਹਾ ਸੀ ਅਖੇ ਜੀ ਖੇਰਾ ਤਾਂ ਇੱਥੇ ਰਹਿੰਦਾ ਨਹੀਂ ਉਹ ਤਾਂ ਤਰਨਤਾਰਨ ਰਹਿੰਦਾ ਤਰਨਤਾਰਨ ਦਾ ਜੰਮਿਆ ਐਵੇਂ ਆਪਣੇ ਕੋਲੋਂ ਊਲ ਜਲੂਲ ਤੇ ਇਹਨੂੰ ਪੁੱਛੋ ਤੇਰਾ ਪਿਓ ਜਿਹੜਾ ਵਾ ਅਗਰ ਤਰਨਤਾਰਨ ਜੰਮਿਆ ਤੇ ਤਰਨਤਾਰਨ ਰਹਿੰਦਾ ਤੇ ਫਲਾਣੇ ਥਾਂ ਰਹਿੰਦਾ 6 ਵਾਰ ਐਮਐਲਏ ਵਾਹਿਗੁਰੂ ਦੀ ਕਿਰਪਾ ਨਾਲ ਤੇ ਇਹਨਾਂ ਲੋਕਾਂ ਨੇ ਸਾਡੇ ਪਰਿਵਾਰ ਨੂੰ ਬਣਾਇਆ ਤਿੰਨ ਵਾਰ ਮੇਰੇ ਪਿਤਾ ਜੀ ਨੂੰ ਬਣਾਇਆ ਵਾ ਤਿੰਨ ਵਾਰ ਮੈਨੂੰ ਬਣਾਇਆ ਵਾ ਔਰ ਫਿਰ ਮੈਂ ਕਹਿਣਾ ਹੰਕਾਰ ਨਾ ਸਮਝੋ ਜਿਸ ਢੰਗ ਦੇ ਨਾਲ ਸਰਕਾਰ ਮੈਨੂੰ ਟਾਰਗੇਟ ਕਰ ਰਹੀ ਹੈ ਪਰਚੇ ਦਰਜ ਕਰ ਰਹੀ ਹੈ ਕੋਈ ਪਰਵਾਹ ਨਹੀਂ ਕੀ ਮੈਂ ਤਾਂ ਕਿਹਾ ਪੁਲਿਸ ਵਾਲਿਆਂ ਨੂੰ ਕਿ ਤੁਸੀਂ ਇਹਨਾਂ ਸਾਰਿਆਂ ਦੇ ਖਿਲਾਫ ਕਿਉਂ ਪਰਚੇ ਦਰਜ ਕਰਦੇ ਡਾਇਰੈਕਟਲੀ ਮੇਰੇ ਖਿਲਾਫ ਪਰਚਾ ਦਰਜ ਕਰੋ ਨਾ ਮੈਨੂੰ ਫੜੋ ਫੜ ਕੇ ਤੁਸੀਂ ਇਹ ਚਾਹੁੰਦੇ ਨਾ ਕਿ ਖੇਰੇ ਦੇ ਬੰਦੇ ਨਹੀਂ ਲਾਣੇ ਚਾਹੀਦੇ ਤੇ ਉਹਨਾਂ ਦੇ ਲੀਡਰ ਨੂੰ ਅਰੈਸਟ ਕਰ ਲਓ ਕੋਈ ਗੱਲ ਹੀ ਨਹੀਂ ਗਈ ਨਾ ਮੈਂ ਪਰਚਿਆਂ ਤੋਂ ਡਰਾਂ ਨਾ ਮੈਂ ਘਬਰਾਵਾਂ ਔਰ ਜਿਸ ਢੰਗ ਦੇ ਨਾਲ ਇੱਥੇ ਉਹ ਵਿਚਰ ਰਿਹਾ ਪੁਲਿਸ ਦਾ ਦੁਰਉਪਯੋਗ ਕਰਕੇ ਲੋਕਾਂ ਤੇ ਦਹਿਸ਼ਤ ਪਾ ਰਿਹਾ ਪੈਸੇ ਕੁਮਾਰ ਰਿਹਾ ਬਿਲਕੁਲ ਸਾਰੇ ਸਬੂਤ ਨੇ 5 5 7 7 8 8 ਲੱਖ ਰੁਪਇਆ ਨੰਬਰਦਾਰੀਆਂ ਵਿੱਚ ਪਿਓ ਨੇ ਇੱਕ ਕੈਂਡੀਡੇਟ ਕੋ ਲੈ ਲੇ ਉਹ ਵੀ ਪਿੰਡ ਦਾ ਸਬੂਤ ਹੈ ਮੇਰ ਕੋ ਪਿਓ ਨੇ ਇੱਕ ਕੈਂਡੀਡੇਟ ਕੋ ਪੈਸੇ ਲੈ ਲੇ ਆ ਜਿਹੜਾ ਬੋਕਰ ਦਾ ਹੈਗਾ ਕਦੀ ਪੰਚ ਵੀ ਨਹੀਂ ਬਣੇ ਕਦੀ ਪੰਚ ਵੀ ਨਹੀਂ ਬਣਿਆ ਆਪਣੇ ਪਿੰਡ ਸਾਰੇ ਪਿੰਡ ਦਾ ਇੱਕ ਬੰਦਾ ਸਰੀਕੇ ਦਾ ਨਹੀਂ ਇਹਨਾਂ ਦੇ ਪਿੰਡ ਦਾ ਨਾਲ ਮੁੰਡੇ ਨੇ ਦੂਜੇ ਕੈਂਡੀਡੇਟ ਤੋਂ ਲੈ ਲੇ ਖਾਣਿਆਂ 'ਚ ਰਿਸ਼ਵਤ ਦੇ ਲੈ ਰਹੇ ਨੇ ਪੁਲੱਥ ਵਿੱਚ ਇੱਕ ਬਿਲਡਿੰਗ ਬਣ ਰਹੀ ਸੀਗੀ ਉਹ ਸਾਰੇ ਕਪਲੇ ਦਾ ਵੀ ਮੈਨੂੰ ਪਤਾ ਵਾ ਟਾਈਲਾਂ ਕਿਦਾਂ ਜਾ ਰਹੀਆਂ ਨੇ ਵਿਡੀਓ ਦਫ਼ਤਰ ਦੇ ਵਿੱਚ ਕਿੰਨੇ ਇਨਫਲੇਟਡ ਰੇਟਸ ਤੇ ਉਹਦੇ ਤੋਂ ਕਿੰਨਾ ਕਮਿਸ਼ਨ ਖਾਦਾ ਜਾ ਰਿਹਾ ਉਹ ਵੀ ਮੈਨੂੰ ਪਤਾ ਵਾ ਔਰ ਜੋ ਪਰਚੇ ਕਰਾਉਣ ਵਿੱਚ ਐਫ ਆਈ ਆਰਾ ਦਰਜ ਕਰਾਉਣ ਵਿੱਚ ਜੋ ਪੁਲਿਸ ਦੇ ਨਾਮ ਤੇ ਪੁਲਿਸ ਦੇ ਮੋਢੇ ਤੇ ਬੰਦੂਕ ਰੱਖ ਕੇ ਪੈਸੇ ਬੋਕਰ ਪਾਰਟੀ ਦਾ ਇਹ ਬੰਦਾ ਹਾਰਿਆ ਲੈ ਰਿਹਾ ਬਦ ਜ਼ੁਬਾਨ ਬੰਦਾ ਵਾ ਬਦ ਕਲਾਮ ਬੰਦਾ ਵਾ ਔਰ ਮੈਂ ਇਹਨੂੰ ਬੜੀ ਆਰੀ ਸਮਝਾਇਆ ਤੁਹਾਡੇ ਜ਼ਰੀਏ ਕਿ ਮੈਂ ਉਹਦੀ ਪੀਓ ਦੇ ਉਮਰ ਦਾ ਵਾ ਜਿਹੜੇ ਬੰਦੇ ਨੂੰ ਇਹਦਾ ਮਤਲਬ ਆਪਣੇ ਪਿਓ ਨੂੰ ਵੀ ਐ ਘਰ ਬੈਠਾ ਤੂੰ ਤੂੰ ਦੀਆਂ ਗੱਲਾਂ ਕਰਦਾ ਹੁਣ ਇਹ ਤਾਂ ਨਸੀਹਤ ਉਹਦੇ ਵਾਸਤੇ ਆ ਉਹ ਤਾਂ ਮੈਂ ਹੁਣ ਸਮਾਂ ਆਉਣ ਦੇ ਉੱਤੇ ਦੱਸੂਗਾ ਕਿ ਕੀ ਜੋ ਕੁਝ ਤੁਸੀਂ ਸਾਡੇ ਬੰਦਿਆਂ ਨਾਲ ਕੀਤਾ ਵਾ ਇਹ ਭਾਜੀ ਸਮਾਂ ਇੱਕ ਨਹੀਂ ਦਿੰਦਾ ਹੁੰਦਾ ਇਹ ਭਾਜੀ ਤਾਂ ਮੁੜੂਗੀ ਮੁੜੂਗੀ ਹੁਣ ਔਰ ਜਿਹਨਾਂ ਬੰਦਿਆਂ ਨੇ ਝੂਠੇ ਬਿਆਨ ਲਿਖਾ ਕੇ ਝੂਠੇ ਪਰਚੇ ਦਰਜ ਕਰਾਏ ਜਿਹੜੇ ਬੰਦੇ ਉਸ ਦਿਨ ਉਸ ਧਰਨੇ ਵਿੱਚ ਵੀ ਨਹੀਂ ਸੀਗੇ ਉਸ ਗੱਲ ਵਿੱਚ ਨਹੀਂ ਸੀਗੇ ਜਿਹੜੇ ਬੰਦੇ ਵਿਦੇਸ਼ਾਂ 'ਚ ਬੈਠੇ ਨੇ ਉਹਨਾਂ ਦੇ ਉੱਤੇ ਪਰਚੇ ਦਰਜ ਕਰਤੇ ਇਹ ਸਾਰੀ ਗੱਲ ਦਾ ਹਿਸਾਬ ਉਸ ਪਰਮਾਤਮਾ ਤੇ ਲੋਕਾਂ ਦੀ ਸ਼ਕਤੀ ਦੇ ਨਾਲ ਲੋਕਾਂ ਦੀ ਅਦਾਲਤ ਵਿੱਚ ਅਵਸ਼ ਲੈ ਆ ਜਾਵੇਗਾ ਇਹ ਹਾਲਾਤ ਨੇ ਮੇਰੇ ਵੀਰੋ ਪੰਜਾਬ ਦੇ ਇਸ ਲਈ ਮੈਂ ਪੰਜਾਬ ਦੇ ਸਮੂਹ ਵੋਟਰਾਂ ਨੂੰ ਅਪੀਲ ਕਰੂੰਗਾ ਪੰਜਾਬ ਦੇ ਸਮੂਹ ਵੋਟਰਾਂ ਨੂੰ ਅਪੀਲ ਕਰੂੰਗਾ ਕਿ ਦੱਟ ਕੇ ਇਸ ਤਰ੍ਹਾਂ ਦੀ ਤਾਨਾਸ਼ਾਹ ਸਰਕਾਰ ਨੂੰ ਹਰਾਇਆ ਜਾਵੇ ਔਰ ਆਪਣੇ ਹਲਕੇ ਦੇ ਸਮੂਹ ਵੋਟਰਾਂ ਨੂੰ ਅਪੀਲ ਕਰੂੰਗਾ ਕਿ ਜਿਹੜੇ ਅਸੀਂ 22 ਦੇ 22 ਉਮੀਦਵਾਰ ਖੜੇ ਕੀਤੇ ਉਹਨਾਂ ਦਾ ਚੋਣ ਨਿਸ਼ਾਨ ਹੱਥ ਪੰਜਾ ਹੈ ਉਹਨਾਂ ਨੂੰ ਵੋਟਾਂ ਪਾਓ ਆ ਕੱਲਾ ਆਪਣੇ ਪਿੰਡ ਦੀ ਤਸਵੀਰ ਨਾ ਦੇਖੋ ਸਾਰੇ ਪੰਜਾਬ ਦੀ ਤਸਵੀਰ ਦੇਖੋ ਕਿਵੇਂ ਸਾਡੇ ਬੱਚਾ ਨੂੰ ਐਨਐਸਏ ਲਾ ਕੇ ਬਾਹਰ ਭੇਜਿਆ ਗਿਆ ਕਿਵੇਂ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਕਿਵੇਂ ਦਰਿਆਵਾਂ ਦਾ ਬਲਾਤਕਾਰ ਹੋ ਰਿਹਾ ਦਿੱਤਾ ਬਜਰੀ ਚੱਲ ਰਹੀ ਹੈ ਕਿਵੇਂ ਭ੍ਰਿਸ਼ਟਾਚਾਰ ਥਾਣਿਆਂ ਤੇ ਤਹਿਸੀਲਾਂ 'ਚ ਹੋ ਰਿਹਾ ਕਿਵੇਂ ਤੁਹਾਡੀ ਲੁੱਟ ਹੋ ਰਹੀ ਆ ਕਿਵੇਂ ਉਹ EMPLOYEES ਨੂੰ ਕੁੱਟਿਆ ਜਾ ਰਿਹਾ ਪਿਛਲੇ ਦਿਨਾਂ 'ਚ ਪੀਆਰਟੀਸੀ ਦੇ ਕੰਡਕਟਰਸ ਨੂੰ ਡਰਾਈਵਰਾਂ ਨੂੰ ਬੇਰਹਿਮੀ ਦੇ ਨਾਲ ਲਾਠੀ ਚਾਰਜ ਕੀਤਾ ਗਿਆ ਸਾਡੀਆਂ ਔਰਤਾਂ ਦੀਆਂ ਧੀਆਂ ਭੈਣਾਂ ਦੀਆਂ ਪਿਛਲੇ 4 ਸਾਲਾਂ ਚ ਚੁੰਨੀਆਂ ਲਾਈਆਂ ਗਿਆ ਨੌਕਰੀਆਂ ਸਾਡੀਆਂ ਸਾਰਾ ਹਰਿਆਣਾ ਤੇ ਰਾਜਸਥਾਨ ਤੇ ਬਾਹਰਲੇ ਲੋਕੀ ਲੈ ਗਏ ਨੇ ਇਹ ਸਾਰੀਆਂ ਗੱਲਾਂ ਨੂੰ ਇੱਕ ਵੱਡੀ ਤਸਵੀਰ ਨੂੰ ਮਨ ਚ ਰੱਖ ਕੇ ਇਸ ਬਲੌਕ ਸੰਪਤੀ ਜ਼ਿਲ੍ਹਾ ਪਰਿਸ਼ਦ ਪੰਜਾਬ ਭਰ ਦੇ ਵਿੱਚ ਮੈਂ ਕਹੂੰਗਾ ਕਿ ਚਾਹੇ ਤੁਸੀਂ ਕਿਸੇ ਹੋਰ ਪਾਰਟੀ ਨਾਲ ਕਨੈਕਟਡ ਆ ਲੇਕਿਨ ਬੁੱਕਰ ਨੂੰ ਹਾਰਨਾ ਹਰਾਉਣਾ ਬਹੁਤ ਬਹੁਤ ਲਾਜ਼ਮੀ ਆ ਸੋ ਇਹ ਸੀ ਝੂਠੀ ਐਫ ਆਈ ਆਰਾਂ ਦੀ ਇੱਕ ਛੋਟੀ ਜੀ ਦਾਸਤਾਨ ਇਲੈਕਸ਼ਨ ਅਸੀਂ ਲੜਾਂਗੇ ਔਰ ਪੂਰੇ ਦਮ ਨਾਲ ਲੜਾਂਗੇ ਔਰ ਭਾਈ ਗੁਰੂ ਦੀ ਕਿਰਪਾ ਨਾਲ ਸਾਰੀਆਂ ਦੀਆਂ ਸਾਰੀਆਂ ਸੀਟਾਂ ਅਸੀਂ ਜਿੱਤਾਂਗੇ ਇਹ ਸਾਡਾ ਭਰੋਸਾ ਹੈ ਤੋ ਮੇਰੇ ਨਾਲ ਤੁਹਾਡਾ ਸਾਰਿਆਂ ਦਾ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਵੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ